ਮੈਂ ਸਰਦਾਰ ਦਵਿੰਦਰ ਸਿੰਘ ਮੱਗੋ ਬੋਲ ਰਿਹਾ। ਅੱਜ ਦਾ ਫੰਕਸ਼ਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤਾ ਗਿਆ। ਭਾਈ ਰਣਜੀਤ ਸਿੰਘ ਢਿੱਲੋਂ ਸਾਡੇ ਕੈਂਡੀਡੇਟ ਨੇ, ਜਿਨ੍ਹਾਂ ਨੂੰ ਅਸੀਂ ਤਨ ਮਨ ਧਨ ਨਾਲ ਜਿਤਾਉਣਾ ਚਾਹੁੰਦੇ ਹਾਂ। ਸਾਰਾ ਮਹੱਲਾ ਕਮੇਟੀ, ਮਹੱਲੇ ਭੈਣਾਂ, ਭਰਾ ਸਭ ਖੁਸ਼ੀ ਖੁਸ਼ੀ ਨਾਲ ਢਿੱਲੋਂ ਸਾਹਿਬ ਦੇ ਨੂੰ ਵੋਟ ਪਾਉਣ ਨੂੰ ਤਿਆਰ ਨੇ।
ਮੁਖ ਸਾਹਿਬ, ਕੀ ਲੱਗਦਾ ਹੈ ਕਿ ਵੱਡੀਆਂ ਪਾਰਟੀਆਂ ਮੈਦਾਨ ਦੇ ਵਿੱਚ ਨੇ, ਪਰ ਰਣਜੀਤ ਸਿੰਘ ਢਿੱਲੋਂ ਉਮੀਦਵਾਰ ਨੇ ਅਕਾਲੀ ਦਲ ਦੇ, ਇਹਨਾਂ ਦਾ ਅਪਰ ਹੈਂਡ ਕਿਵੇਂ ਰਹੂਗਾ?
ਇਹ ਸਾਡੀ ਮਾਂ ਪਾਰਟੀ ਹੈ ਜੀ। ਇਹਦਾ ਅਪਰ ਹੈਂਡ, ਇਹ 100 ਸਾਲ ਪੁਰਾਣੀ ਪਾਰਟੀ ਹੈ। ਸਾਡੇ ਜਨੂੰਨ ਦੇ ਵਿੱਚ ਇਸ ਪਾਰਟੀ ਦਾ, ਸਾਡੇ ਵੱਡੇ ਵਡੇਰਿਆਂ ਨੇ ਇਹਨਾਂ ਦੇ ਕੁਰਬਾਨੀਆਂ ਦਿੱਤੀਆਂ ਹੋਈਆਂ ਨੇ। ਅਸੀਂ ਇਹਨਾਂ ਕਰਕੇ ਇਹਨਾਂ ਨੂੰ ਪਹਿਲ ਦਿੰਦੇ ਹਾਂ ਜੀ।
ਸਿੰਘ ਸਾਹਿਬ, ਲੁਧਿਆਣਾ ਕਿਹਾ ਜਾਂਦਾ ਸੀ Manchester of India, industry area। ਕੀ ਲੱਗਦਾ ਜੀ ਤੁਹਾਡੇ ਜਿਹੜੇ ਰਣਜੀਤ ਸਿੰਘ ਢਿੱਲੋਂ ਨੇ, ਜੇ ਐਮਪੀ ਬਣਦੇ ਆ ਤਾਂ ਪਾਰਲੀਮੈਂਟ ਜਾ ਕੇ ਲੁਧਿਆਣੇ ਦੀ ਇੰਡਸਟਰੀ ਦੀ ਆਵਾਜ਼ ਕਿਵੇਂ ਚੁੱਕ ਪਾਉਣ, ਕਿਵੇਂ ਬੁਲੰਦ ਕਰਨਗੇ, ਕਿਹੜੇ ਮਸਲੇ?
ਸਾਰੇ ਮਸਲੇ ਨੇ ਜੀ। ਛੋਟੀ ਇੰਡਸਟਰੀ ਨੂੰ ਕੰਮ ਚਾਹੀਦਾ ਹੈ। ਬੇਰੁਜ਼ਗਾਰੀ ਹੋ ਚੁੱਕੀ ਹੈ ਜਿਹੜੀ ਇਹ ਸਰਕਾਰ ਨੇ ਇੰਨੀ ਬੇਰੁਜ਼ਗਾਰੀ ਕੀਤੀ ਹੋਈ ਹੈ, ਕ੍ਰਾਈਮ ਇੰਨਾ ਵੱਧ ਚੁੱਕਿਆ ਇੱਥੇ ਲੁਧਿਆਣੇ ਦੇ ਵਿੱਚ। ਘਰੋਂ ਨਿਕਲਣ ਲੱਗਿਆਂ ਲੇਡੀ ਸੋਚਦੀ ਵੀ ਇੱਧਰ ਜਾਈਏ ਕਿ ਉੱਧਰ ਜਾਈਏ, ਕਿਹਦਾ ਸਕੂਟਰ ਖੋਹ ਲੈਣਾ, ਕਿਹਦਾ ਕਾਰ ਖੋਹ ਲੈਣੀ, ਕਿਹਦਾ ਕੀ ਕਰਨਾ ਹੈ। ਇਹ ਪਰਮਾਤਮਾ ਆਸਰੇ ਹੀ ਹੈ ਸਾਰਾ।
ਠੀਕ ਹੈ ਜੀ। ਤੇ ਹੋਰ ਕੀ ਉਮੀਦਾਂ ਨੇ ਕਿ ਜੇਕਰ ਮੈਂਬਰ ਪਾਰਲੀਮੈਂਟ ਇਹ ਬਣਦੇ ਨੇ ਅਕਾਲੀ ਦਲ ਦੇ, ਤਾਂ ਹੋਰ ਲੋਕ ਕਿਵੇਂ ਸੁੱਖ ਦਾ ਸਾਹ ਲੈ ਸਕਦੇ ਆ?
ਲਾਅ ਐਂਡ ਆਰਡਰ ਕੰਟਰੋਲ ਕਰਨਗੇ ਜੀ, ਆਵਾਜ਼ ਦੇਣਗੇ ਉੱਤੇ, ਸੈਂਟਰ ਗਵਰਨਮੈਂਟ 'ਚ ਆਵਾਜ਼ ਦੇਣਗੇ ਵੀ ਸਾਡਾ ਲੁਧਿਆਣੇ ਨੂੰ ਬਚਾਓ। ਜੋ ਲੁਧਿਆਣੇ 'ਚ ਇਸ ਵੇਲੇ ਤੁਸੀਂ ਵੀ ਰੋਜ਼ ਦੇਖਦੇ ਹੋ, ਕਿਸੇ ਮੁਹੱਲੇ, ਕਿਸੇ ਏਰੀਏ, ਜਿੱਥੇ ਮਰਜ਼ੀ ਚਲੇ ਜਾਓ, ਲੁੱਟ ਖੋਹ ਦਾ। ਸਵੇਰੇ ਉੱਠੋ, ਅਖਬਾਰ ਪੜ੍ਹੋ, ਇੱਥੇ ਚੈਨੀ ਲਾਹ ਲਈ, ਇੱਥੇ ਇਹ ਕਰ ਲਿਆ ਤੇ ਉਹ ਕਰ ਲਿਆ।
ਤੇ ਲੁਧਿਆਣਾ ਸ਼ਹਿਰ ਦੇ ਸਿੰਘ ਸਾਹਿਬ ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਵੋਟਰਾਂ ਨੂੰ ਅਪੀਲ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਓ, ਜਿਹੜੀ ਸਾਡੀ ਮਾਂ ਪਾਰਟੀ ਹੈ। ਅਸੀਂ ਇਹੀ ਅਰਦਾਸ ਕਰਦੇ ਹਾਂ ਵੀ ਬਾਬਾ ਜੀ ਇਹਨਾਂ ਨੂੰ ਸੁਮੱਤ ਦੇ, ਵੋਟਰਾਂ ਨੂੰ ਵੀ, ਕਿਉਂਕਿ ਇਸ ਤੋਂ ਵਧੀਆ ਪਾਰਟੀ ਤਾਂ ਕੋਈ ਹੈ ਨਹੀਂ। ਸਾਰੀਆਂ ਕੋਈ ਭੱਜ ਕੇ ਆਇਆ, ਕੋਈ ਦੌੜ ਕੇ ਆਇਆ, ਕੋਈ ਕਿੱਧਰੋਂ ਆਇਆ, ਕੋਈ ਕਿੱਧਰੋਂ ਆਇਆ।
ਤੇ ਇਹ ਵੀ ਸਿੰਘ ਸਾਹਿਬ ਵੱਡੀ ਵੱਡੀ ਗੱਲ ਹੋ ਰਹੀ, ਕਹਿੰਦੇ ਕਈ ਪਾਰਟੀਆਂ ਦੇ ਉਮੀਦਵਾਰ ਲੁਧਿਆਣੇ ਦੇ ਹੀ ਹੈ ਨਹੀਂ।
ਕੋਈ ਵੀ ਹੈ ਨਹੀਂ। ਕੋਈ ਦੱਸੋ ਨਾ, ਬਿੱਟੂ ਕਿੱਧਰੋਂ ਆਇਆ, ਚਾਰ ਵੜਿੰਗ ਸਾਹਿਬ ਕਿੱਧਰੋਂ ਆਏ, ਸਮਝ ਆਈ ਨਾ? ਜਿਹੜਾ ਜੰਮਪਲ ਅਸਲ ਲੁਧਿਆਣੇ ਦੇ ਨੇ, ਜਿਨ੍ਹਾਂ ਨਾਲ ਰੋਜ਼ ਪਬਲਿਕ ਨੂੰ ਵਾਹ ਪੈਣਾ ਹੈ, ਉਹ ਬੰਦੇ ਜਿਤਾਉਣਾ ਚਾਹੀਦਾ ਉਹਨਾਂ ਨੂੰ।
ਉਹ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਇੰਨੀ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆ ਰਹੀ 1 ਤਰੀਕ ਨੂੰ ਜਿਹੜੀ ਤੁਸੀਂ ਬਹੁਤ ਵੱਡੀ ਸ਼ਕਤੀ ਜੋ ਤੁਹਾਡੇ ਹੱਥ ਦੇ ਵਿੱਚ ਤਾਕਤ ਹੈ, ਜੋ ਸੰਵਿਧਾਨ ਨੇ ਤੁਹਾਨੂੰ ਦਿੱਤੀ ਹੈ, ਉਹਦਾ ਸਹੀ ਇਸਤੇਮਾਲ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੱਕੜੀ ਦੇ ਬਟਨ ਦਬਾ ਕੇ ਆਪਣੀਆਂ ਕੀਮਤੀ ਵੋਟਾਂ ਪਾ ਕੇ ਸਾਨੂੰ ਸੇਵਾ ਦਾ ਮੌਕਾ ਪ੍ਰਦਾਨ ਕਰੋ, ਤਾਂ ਜੋ ਆਪਾਂ ਪੰਜਾਬ ਨੂੰ ਖੁਸ਼ਹਾਲ ਬਣਾ ਸਕੀਏ, ਤਰੱਕੀ ਯਾਫਤਾ ਬਣਾ ਸਕੀਏ। ਔਰ ਜਿਹੜੀ ਸਭ ਤੋਂ ਵੱਡੀ ਗੱਲ ਸ਼੍ਰੋਮਣੀ ਅਕਾਲੀ ਦਲ ਦੀ, ਪੀਸ, ਸਾਰੇ ਭਾਈਚਾਰਿਆਂ 'ਚ ਸਾਂਝ, ਏਕਤਾ, ਇਤਫਾਕ, ਪਿਆਰ, ਭਾਈਚਾਰਾ ਤੇ ਖੁਸ਼ਹਾਲੀ, ਉਹ ਲਿਆ ਸਕੀਏ ਪੰਜਾਬ ਦੇ ਵਿੱਚ, ਜੋ ਅੱਜ ਸਾਡੇ ਮੁਹਾਂਦਰਿਆਂ ਤੇ ਨਹੀਂ। ਉਹਦੇ ਲਈ ਤੁਹਾਡੇ ਤੋਂ ਵੋਟ ਮੰਗ ਰਹੇ ਹਾਂ। ਬਹੁਤ ਤੁਹਾਡਾ ਧੰਨਵਾਦ, ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।